ਸੀਵਰੇਜ ਦਾ ਮਸਲਾ ਨਹੀਂ ਜੀ ਹੱਲ ਹੋ ਰਿਹਾ ਵੈਸੇ, ਪਤਾ ਨਹੀਂ ਕਿਆ ਕਾਰਨ ਹੈ। ਉਹਨਾਂ ਨੇ ਦੇਖੋ, ਸੀਵਰੇਜ ਤਾਂ ਪਈ ਵੀ ਹਰ ਥਾਂ ਤੇ ਹੀ ਹੈ, ਪਤਾ ਨਹੀਂ ਕਿਉਂ ਸਟੋਮ ਵਾਟਰ ਹੈ ਜਿਹੜਾ ਉਹ ਤਾਂ ਕਵਰ ਹੀ ਨਹੀਂ ਹੁੰਦਾ ਹੈਗਾ ਜੀ। ਉਦੋਂ ਬਾਅਦ ਸਾਰਿਆਂ ਦੇ ਘਰ 'ਚ ਫਲੱਡ ਆਉਣ ਦੀ ਸਥਿਤੀ ਹੋ ਜਾਂਦੀ ਹੈ।
ਇਹਦੇ ਪਿੱਛੇ ਨਾ ਇੱਕ ਬਹੁਤ ਵੱਡਾ ਰੀਜ਼ਨ ਹੈ।
ਹੂੰ।
ਜਦੋਂ ਕੁਰਾਲੀ 'ਚ ਸੀਵਰ ਪਿਆ,
ਹੂੰ।
ਇਹ ਉਦੋਂ ਨਾ ਗਵਰਨਮੈਂਟ, ਉਦੋਂ ਦੀ ਗਵਰਨਮੈਂਟ ਨੇ ਕਾਫੀ ਸ਼ਹਿਰਾਂ 'ਚ ਸੀਵਰ ਪ੍ਰੋਵਾਈਡ ਕੀਤਾ ਸੀ ਵੀ ਸ਼ਹਿਰ ਸੀਵਰ 'ਚ ਕਵਰ ਕਰਨਾ।
ਹਾਂਜੀ। ਬਿਲਕੁਲ।
ਉਹਨਾਂ 'ਚ ਇੱਕ ਸਾਡਾ ਸ਼ਹਿਰ ਵੀ ਸੀਗਾ।
ਹੂੰ।
ਬੜੇ ਤਾਮਝਾਮ ਨਾਲ ਸਾਨੂੰ ਖੁਸ਼ੀ ਵੀ ਹੋਈ ਸੀ ਉਦੋਂ ਵੀ ਸੀਵਰ ਪੈਣ ਲੱਗਿਆ ਵੀ ਸਾਡੀ ਸਾਡੀ ਸਾਨੂੰ ਇੱਕ ਸਹੂਲਤ ਮਿਲਣ ਲੱਗੀ ਹੈ, ਤਰੱਕੀ ਹੋ ਪਰ ਬਦਕਿਸਮਤੀ ਤਰੱਕੀ ਉਲਟ ਹੋ ਗਿਆ।
ਸੀ ਹਾਂ ਵੀ ਹਾਂ ਤਰੱਕੀ ਹੋ ਰਹੀ ਹੈ ਸ਼ਹਿਰ, ਤਰੱਕੀ ਹੋ ਰਹੀ ਹੈ। ਹਾਂ। ਮਤਲਬ ਸ਼ਹਿਰ ਦੇ ਨਾਲ ਨਾਲ ਜਿਹੜਾ ਖੁੱਲਾ ਨਾਲਾ ਹੀ ਸੀਗਾ ਉਹੀ ਵਧੀਆ ਸੀ, ਉਹ ਬੈਸਟ ਸੀਗਾ।
ਉਹ ਬੈਟਰ ਹੁਣ ਜੋ ਅੱਜ ਪੋਜੀਸ਼ਨ ਹੈ,
ਹੂੰ।
ਸੱਠ ਸੱਤਰ ਪਰਸੈਂਟ ਮੇਨ ਸੀਵਰ ਬਲੌਕ ਹੈ ਔਰ ਕਮ- ਉਹ ਕਮੇਟੀ ਦੇ ਵੱਸ ਦਾ ਕੰਮ ਨਹੀਂ ਉਹਨੂੰ ਸਾਫ਼ ਕਰਨਾ।
ਅੱਧ ਤੋਂ ਵੱਧ। ਬਿਲਕੁਲ ਜੀ।
ਉਹਦੇ ਲਈ ਫੰਡਸ ਚਾਹੀਦੇ, ਮਸ਼ੀਨਰੀ ਚਾਹੀਦੀ ਜੋ ਕਮੇਟੀ ਕੋਲ ਨਹੀਂ।
ਹੂੰ।
ਔਰ ਉਹ ਤੋਂ ਵੱਡੀ ਜਿਹੜੀ ਗਾਂਹ ਨੂੰ ਪ੍ਰੋਬਲਮ ਆਉਣ ਵਾਲੀ, ਇਹ ਤਾਂ ਚਲੋ ਹੁਣ ਚੱਲ ਰਹੀ ਹੈ ਸਰ ਸ਼ਹਿਰ।
ਹੂੰ। ਹੂੰ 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 ਹੂੰ।
ਮੈਂ ਤੁਹਾਨੂੰ ਇੱਕ ਹੋਰ ਗੱਲ ਦੱਸਾਂ, ਜਦੋਂ ਸੀਵਰ ਪੈ ਰਿਹਾ ਸੀ ਅਸੀਂ ਲੋਕਾਂ ਨੇ ਬੜੇ ਪ੍ਰੋਟੈਸਟ ਕੀਤੇ, ਮੂਵੀਜ਼ ਬਣਾ ਕੇ ਭੇਜੀਆਂ
ਹੂੰ। ਜੀ ਜੀ ਜੀ।
ਸੀਵਰ ਪੈਂਦੇ ਦੀਆਂ ਵੀ ਦੇਖੋ ਕਿਵੇਂ ਕੰਮ ਹੋ ਰਿਹਾ, ਮੀਂਹ 'ਚ ਪਾਣੀ 'ਚ ਹੌਦੀਆਂ ਬਣ ਰਹੀਆਂ, ਪਾਣੀ ਖੜਾ ਹੌਦੀਆਂ ਬਣ ਰਹੀਆਂ,
ਹੂੰ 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 ਹੂੰ। ਅੱਛਾ। ਵ- ਪਾਣੀ ਖੜਾ, ਉਹਦੇ ਵਿੱਚ ਹੌਦੀ ਬਣਾਤੀ, ਉਹਦੀ ਕਿਆ ਬੁਨਿਆਦ?
ਹੌਦੀ ਬਣਾ ਕੁਛ ਵੀ ਨਹੀਂ ਹੈ ਔਰ ਲੈਵਲ ਨਹੀਂ,
ਕੁਝ ਵੀ ਨਹੀਂ ਜੀ। ਹੂੰ। ਸਭ ਤੋਂ ਵੱਡੀ ਪ੍ਰੋਬਲਮ ਲੈਵਲ ਲੈਵਲ।
ਪ੍ਰੋਬਲਮ ਲੈਵਲ। ਔਰ ਜੋ ਮੈਨੂੰ ਪਤਾ ਲੱਗਾ ਕਿ ਜਿਹੜਾ ਠੇਕੇਦਾਰ ਸੀ ਉਦੋਂ ਦਿੱਤਾ, ਜਿਹਨੂੰ ਕੰਮ ਅਲਾਟ ਕੀਤਾ ਸੀ ਵੀ ਉਹਦਾ ਇਹ ਫਸਟ ਐਕਸਪੀਰੀਅੰਸ ਸੀ ਸੀਵਰ ਪਾਉਣ।
ਹੂੰ ਹੂੰ।
ਮੈਂ ਗਲਤ ਵੀ ਹੋ ਸਕਦਾ, ਪਰ ਮੈਂ ਕਾਫੀ ਹਾਂ, ਪਰ ਉਹਨੇ ਕਦੀ ਸੀਵਰ ਨਹੀਂ ਪਾਇਆ।
ਜਿੰਨਾ ਵੀ ਆਪਣਾ ਹੈ ਤੁਹਾਨੂੰ।
ਉਹਨੇ ਫਿਰ ਹੋਰ ਉਹ ਤੋਂ ਗੱਡੀ ਕਿਆ ਮਿਸਟੇਕ ਹੋਈ, ਉਹਨੇ ਕੀ ਇੱਕ ਬਹੁਤ ਸਾਡੇ ਸ਼ਹਿਰ ਦੇ ਪਹਾੜ ਸਿੱਟਤਾ, ਉਹਨੂੰ ਸਬਲੈਟ ਕਰਤਾ, ਉਹਨੇ ਪੰਜ ਛੇ ਏਜੰਸੀ ਨੂੰ ਕੰਮ ਦਿੱਤਾ ਅੱਗੇ, ਉਹ ਲੈਵਲ ਹੀ ਨਹੀਂ ਮੈਚ ਕਰਦਾ।
ਹਾਂ। ਓਹੋ।
ਹੁਣ ਅਸੀਂ ਦੋਸ਼ ਕਮੇਟੀ ਨੂੰ ਹੀ ਦੇਣਾ, ਲੋਕਾਂ ਨੇ ਦੇ ਰਹੇ ਹਾਂ, ਇਹ ਸੁਣ ਵੀ ਰਹੇ ਹਾਂ, ਜਿੱਥੇ ਹੱਲ ਹੁੰਦਾ ਉੱਥੇ ਕਰਦੇ ਵੀ ਹਾਂ, ਪਰ ਅਸੀਂ ਖੁਦ ਨਹੀਂ ਸੈਟੀਸਫਾਈ।
ਨਹੀਂ, ਇੱਕ ਇੱਕ ਚੀਜ਼ ਹੋਰ, ਅ, ਸ਼ਹਿਰ ਨੂੰ ਤਾਂ ਪਤਾ ਨਹੀਂ ਨਾ ਲੱਗਦੀ ਜੀ। ਜੇ ਸ਼ਹਿਰ ਵਾਸੀ ਅ, ਇਹ ਕਹਿੰਦੇ ਵੀ ਜਿਹੜਾ ਪਾਣੀ ਦਾ ਵਹਾਅ ਹੈ ਨਾ, ਇਹ ਉਲਟ ਦਿਸ਼ਾ ਵੱਲ ਇਹਨਾਂ ਨੇ ਕੱਢਿਆ ਹੋਇਆ ਹੈ, ਕਿਆ ਸਿਸਟਮ ਹੈ ਜੀ ਇਹ?
ਪਾਣੀ ਦਾ ਵਹਾਅ ਤਾਂ ਮੇਨ ਸੀਵਰ ਤਾਂ ਜਾਂਦਾ ਮੋਰਿੰਡਾ ਰੋਡ, ਮੋਰਿੰਡਾ ਰੋਡ ਤੋਂ ਹੋ ਕੇ ਬਡਾਲੀ ਰੋਡ ਨੂੰ ਹੋ ਕੇ ਅਹ ਪਪਰਾਲੀ ਰੋਡ ਨੂੰ ਹੋ ਕੇ ਟ੍ਰੀਟਮੈਂਟ ਪਲਾਂਟ 'ਚ ਜਾਂਦਾ।
ਮੋਰਿੰਡਾ ਰੋਡ ਤੇ। ਹਾਂ।
ਪਰ ਜੇ ਉਹਦੇ 'ਚ ਪਾਣੀ ਤੁਰੂਗਾ ਤਾਂ ਤਾਂ ਫਾਇਦਾ ਹੈ, ਪਾਣੀ ਤਾਂ ਤੁਰਦਾ ਨਹੀਂ।
ਤਾਂ ਆ ਜਿਹੜਾ ਬੱਸ ਸਟੈਂਡ ਹੈ, ਬੱਸ ਸਟੈਂਡ ਦੇ ਉੱਤੇ ਹੀ ਮੇਰੇ ਖਿਆਲ ਉਹ ਪ੍ਰੋਬਲਮ ਆਈ ਹੋਈ ਹੈ।
ਹਾਂ, ਪ੍ਰੋਬਲਮ ਉਹ ਤਾਂ ਠੀਕ ਹੋ ਗਈ, ਪਰ ਜਿਹੜੀ ਜਿਹੜਾ ਸਟਰੋਂਗ ਪਾਈਪ ਹੈ ਤਾਂ ਚੱਲਦਾ ਹੀ ਨਹੀਂ।
ਹਾਂਜੀ। ਹੂੰ, ਇਹ ਚੱਲਦਾ ਹੀ ਨਹੀਂ ਹੈ ਸਟੋਮ ਪਾਈਪ।
ਇਹਦਾ ਜਿੰਨਾ ਕੁ ਉੱਪਰ ਉੱਪਰ ਪਾਣੀ ਜਾਂਦਾ ਉਨਾ ਕੁ ਨਿਕਾਸੀ ਹੋ ਜਾਂਦੀ ਹੈ, ਉਹ ਤਾਂ ਜਾਮ।
ਮੈਂ ਨੀਚੇ ਉਦਾਂ ਹੀ ਜਾਮ ਹੈ। ਮੇਨ ਸਭ ਤੋਂ ਬੜੀ ਪ੍ਰੋਬਲਮ ਵੀ ਇਹਨੂੰ ਸਾਫ਼ ਕਰਾਉਣ ਦਾ, ਜਦ ਤੱਕ ਇਹਦੇ ਸਾਫ਼ ਨਹੀਂ ਹੁੰਦਾ ਇਹ ਤਾਂ ਇਹ ਚੱਲ ਸਕਦਾ ਹੈ, ਪਰ ਇਹਦੇ ਤੇ ਸਫਾਈ ਦਾ ਮੇਨ ਧਿਆਨ ਦੇਣ ਦੀ ਲੋੜ ਹੈ।
ਇਹਦੇ ਪਿੱਛੇ ਨਾ।